ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕੈਨੇਡਾ ਦੇ ਇਮੀਗਰੇਸ਼ਨ ਵਿਭਾਗ ਤੇ ਕੈਨੇਡਾ ਸਰਕਾਰ ਦੇ ਵੱਲੋਂ ਇਸ ਸਮੇਂ ਜੋ ਫੈਸਲੇ ਲਏ ਜਾ ਰਹੇ ਨੇ, ਇਸ ਸਮੇਂ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸਨ ਕਿ ਸਾਲ ਦੋ ਹਜ਼ਾਰ ਪੱਚੀ ਦੇ ਬਜਟ ਵਿੱਚ ਕੀ ਕੁਝ ਪੇਸ਼ ਕੀਤਾ ਜਾ ਸਕਦਾ ਹੈ। ਇਸ ਸਮੇਂ ਜੋ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਵੇਂ ਹੁਣ ਕਿੰਨੀ ਗਿਣਤੀ ਵਿੱਚ ਕੈਨੇਡਾ ਵਿੱਚ ਵਰਕ ਪਰਮਿਟ ਦੇ ਉੱਤੇ ਮੌਜੂਦ ਨੇ, ਉਹਨਾਂ ਨੂੰ ਅੱਗੇ ਪੱਕੇ ਕੀਤੇ ਜਾਣ ਦੇ ਬਾਰੇ ਜੋ ਕੋਈ ਪ੍ਰੋਗਰਾਮ ਆ ਸਕਦਾ ਹੈ, ਇਸ ਸੰਬੰਧੀ ਜਾਣਕਾਰੀ। ਪਰ ਇਹ ਹਜੇ ਲਾਗੂ ਨਹੀਂ ਹੋਇਆ ਕਿਉਂਕਿ ਇਹ ਬਜਟ ਹਜੇ ਪਾਸ ਨਹੀਂ ਹੋਇਆ, ਸਿਰਫ ਪੇਸ਼ ਕੀਤਾ ਗਿਆ ਹੈ। ਜਦੋਂ ਤੱਕ ਇਹ ਪਾਸ ਨਹੀਂ ਹੋ ਜਾਂਦਾ ਤਾਂ ਇਹ ਸਾਰੀਆਂ ਗੱਲਾਂ ਦੇ ਉੱਤੇ ਮੋਹਰ ਨਹੀਂ ਲੱਗਦੀ ਹੈ। ਪਰ ਜੋ ਇਹ ਬਜਟ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਇਮੀਗਰੇਸ਼ਨ ਨਾਲ ਜੁੜੇ ਲੈਵਲ ਪਲਾਨਸ ਨੇ ਜੋ ਉਹਨਾਂ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤੇਤੀ ਹਜ਼ਾਰ ਕੈਨੇਡਾ ਦੇ ਵਿੱਚ ਜੋ ਵਰਕ ਪਰਮਿਟ ਦੇ ਉੱਤੇ ਨੇ, ਉਹਨਾਂ ਨੂੰ ਅੱਗੇ ਪੀਆਰ ਕੀਤੇ ਜਾਣ ਵਾਸਤੇ ਕੋਈ ਪ੍ਰੋਗਰਾਮ ਆ ਸਕਦਾ ਹੈ, ਜੋ ਕਿ ਸਾਲ ਦੋ ਹਜ਼ਾਰ ਛੱਬੀ ਤੇ ਸਤਾਈ ਵਿੱਚ ਅਜਿਹਾ ਕੀਤਾ ਜਾਵੇਗਾ। ਯਾਨੀ ਕਿ ਜੋ ਕੈਨੇਡਾ ਵਿੱਚ ਪਹਿਲਾਂ ਤੋਂ ਮੌਜੂਦ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਉੱਤੇ ਕੈਨੇਡਾ ਵਿੱਚ ਪੱਕੇ ਕੀਤੇ ਜਾਣ ਦੇ ਸੰਬੰਧੀ, ਜਿਵੇਂ ਕਿ ਪਹਿਲਾਂ ਵੀ ਕੈਨੇਡਾ ਦੇ ਇਮੀਗਰੇਸ਼ਨ ਵਿਭਾਗ ਵੱਲੋਂ ਅਜਿਹਾ ਜ਼ਿਕਰ ਕੀਤਾ ਜਾ ਚੁੱਕਿਆ ਹੈ, ਤਾਂ ਇਸ ਨਾਲ ਜੁੜੇ ਅੱਗੇ ਕਦਮ ਚੁੱਕੇ ਜਾਣਗੇ, ਜਿਸ ਦੇ ਬਾਰੇ ਇਹ ਹਜੇ ਨਹੀਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਜੋ ਰਣਨੀਤੀ ਹੋਵੇਗੀ, ਕਿਵੇਂ ਦਾ ਇਹ ਪ੍ਰੋਗਰਾਮ ਹੋਵੇਗਾ। ਪਰ ਮੁੱਖ ਤੌਰ ਉੱਤੇ ਜ਼ਿਕਰ ਇਹ ਵੀ ਹੈ ਕਿ ਖਾਸ ਖਿੱਤੇ ਜਿਨ੍ਹਾਂ ਦੇ ਵਿੱਚ ਕਾਮਿਆਂ ਦੀ ਕੈਨੇਡਾ ਨੂੰ ਅਹਿਮ ਤੌਰ ਦੇ ਉੱਤੇ ਲੋੜ ਹੈ ਹਜੇ ਵੀ, ਤੇ ਉਹਨਾਂ ਦੇ ਵਿੱਚ ਹੀ ਪਹਿਲ ਦਿੱਤੀ ਜਾ ਸਕਦੀ ਹੈ। ਤੇ ਜੋ ਵੱਖੋ-ਵੱਖ ਅੰਕੜੇ ਇਸ ਸਮੇਂ ਸਾਂਝੇ ਕੀਤੇ ਜਾ ਰਹੇ ਨੇ ਕਿ ਕਿੰਨੀ ਗਿਣਤੀ ਵਿੱਚ ਪੱਕੇ ਕੀਤੇ ਜਾਣੇ ਨੇ ਤੇ ਅੱਗੇ ਇਮੀਗਰੇਸ਼ਨ ਲੈਵਲ ਪਲਾਨਸ ਨੇ ਜੋ ਉਸ ਵਿੱਚ ਜਿਵੇਂ ਕਿ ਇਹ ਤਾਂ ਹੈ ਕਿ ਤੇਤੀ ਹਜ਼ਾਰ ਵਰਕ ਪਰਮਿਟ ਵਾਲਿਆਂ ਨੂੰ ਕੈਨੇਡਾ ਦੇ ਵਿੱਚ ਪੀਆਰ ਕੀਤੇ ਜਾਣ ਸੰਬੰਧੀ ਪ੍ਰੋਗਰਾਮ ਆ ਸਕਦਾ ਹੈ ਦੋ ਹਜ਼ਾਰ ਛੱਬੀ ਤੇ ਸਤਾਈ ਦੇ ਦਰਮਿਆਨ ਇਹਨਾਂ ਨੂੰ ਪੱਕੇ ਕੀਤੇ ਜਾਣ ਦੇ ਬਾਰੇ ਇਸ ਵਿੱਚ ਜੋ ਸਾਲ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ ਹੈ। ਤੇ ਜੋ ਹੋਰ ਵੱਡੇ ਬਦਲਾਅ ਨੇ, ਉਸ ਵਿੱਚ ਜੋ ਟੈਂਪਰੇਰੀ ਰੈਜ਼ੀਡੈਂਟਸ ਨੇ, ਜਿਨ੍ਹਾਂ ਦਾ ਦਾਖਲੇ ਦਾ ਟੀਚਾ ਕੈਨੇਡਾ ਦੇ ਵਿੱਚ ਸਾਲ ਦੋ ਹਜ਼ਾਰ ਛੱਬੀ ਦੇ ਵਾਸਤੇ ਘੱਟ ਕੀਤਾ ਜਾ ਰਿਹਾ ਹੈ, ਜੋ ਕਿ ਤਿੰਨ ਲੱਖ ਪਚਾਸੀ ਹਜ਼ਾਰ ਕੀਤਾ ਜਾਵੇਗਾ। ਤਰਤਾਲੀ ਫੀਸਦ ਤੱਕ ਦੀ ਇਹ ਕਮੀ ਜੋ ਦੋ ਹਜ਼ਾਰ ਪੱਚੀ ਦੇ ਟੀਚੇ ਦੀ ਤੁਲਨਾ ਮੁਤਾਬਕ ਕੀਤੀ ਜਾ ਰਹੀ ਹੈ। ਦੋ ਹਜ਼ਾਰ ਪੱਚੀ ਵਿੱਚ ਟੈਂਪਰੇਰੀ ਰੈਜ਼ੀਡੈਂਟ ਐਡਮਿਸ਼ਨਸ ਦੀ ਗਿਣਤੀ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਸੀ। ਤੇ ਇਸ ਨਾਲ ਹੀ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਦਾਖਲੇ ਦੋ ਹਜ਼ਾਰ ਛੱਬੀ ਵਾਸਤੇ ਇੱਕ ਲੱਖ ਪਚਵੰਜਾ ਹਜ਼ਾਰ ਕੀਤੇ ਜਾਣਗੇ, ਜੋ ਕਿ ਸਾਲ ਦੋ ਹਜ਼ਾਰ ਪੱਚੀ ਦੀ ਤੁਲਨਾ ਮੁਤਾਬਕ ਉਣੰਜਾ ਫੀਸਦ ਤੱਕ ਦੀ ਕਮੀ ਕੀਤੀ ਜਾ ਰਹੀ ਹੈ। ਤੇ ਇਸ ਨਾਲ ਹੀ ਫੋਰਨ ਵਰਕਰ ਨੇ, ਜੋ ਟੈਂਪਰੇਰੀ ਫੋਰਨ ਵਰਕਰਸ ਨੇ, ਜਿਨ੍ਹਾਂ ਦੇ ਕੈਨੇਡਾ ਵਿੱਚ ਦਾਖਲੇ ਦਾ ਟੀਚਾ ਦੋ ਲੱਖ ਤੀਹ ਹਜ਼ਾਰ ਦਾ ਹੋਵੇਗਾ, ਜੋ ਕਿ ਸੈਂਤੀ ਫੀਸਦ ਤੱਕ ਦੀ ਕਮੀ ਸਾਲ ਦੋ ਹਜ਼ਾਰ ਪੱਚੀ ਦੇ ਟੀਚੇ ਨਾਲੋਂ ਕੀਤੀ ਜਾ ਰਹੀ ਹੈ। ਵੱਡੇ ਪੱਧਰ ਦੇ ਉੱਤੇ ਇਮੀਗਰੇਸ਼ਨ ਲੈਵਲ ਪਲਾਨ ਨੇ ਜੋ ਉਸ ਦੇ ਵਿੱਚ ਸਾਫ਼ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜੋ ਪ੍ਰਵਾਸੀਆਂ ਦੀ ਗਿਣਤੀ ਕੈਨੇਡਾ ਦੇ ਵਿੱਚ ਆਉਣ ਦੀ ਘੱਟ ਕੀਤੇ ਜਾਣ ਸੰਬੰਧੀ ਫੈਸਲੇ ਲਏ ਜਾ ਰਹੇ ਨੇ। ਤੇ ਇਸ ਵਿੱਚ ਜਿਵੇਂ ਕਿ ਇਹ ਸਿਰਫ ਅਜੇ ਪੇਸ਼ ਕੀਤਾ ਗਿਆ, ਹਜੇ ਇਸ ਦੇ ਉੱਤੇ ਮੋਹਰ ਨਹੀਂ ਲੱਗੀ ਹੈ, ਪਰ ਟੀਚੇ ਜ਼ਰੂਰ ਦੱਸ ਦਿੱਤੇ ਗਏ ਨੇ ਕਿ ਕੁਝ ਇਹਨਾਂ ਟੀਚਿਆਂ ਦੇ ਉੱਤੇ ਅੱਗੇ ਕੰਮ ਹੋ ਸਕਦਾ ਹੈ, ਜਿਸ ਦੇ ਵਿੱਚ ਮੁੱਖ ਇਹੋ ਹੈ ਕਿ ਵੱਡੀ ਗਿਣਤੀ ਦੇ ਵਿੱਚ ਫਿਰ ਬੇਸ਼ੱਕ ਉਹ ਪ੍ਰਵਾਸੀ ਕਾਮੇ ਹੋਣ ਜਾਂ ਇੰਟਰਨੈਸ਼ਨਲ ਸਟੂਡੈਂਟ ਹੋਣ ਜਾਂ ਫਿਰ ਕੈਨੇਡਾ ਵਿੱਚ ਜੋ ਪੀਆਰ ਕੀਤੇ ਜਾ ਰਹੇ ਨੇ, ਉਹਨਾਂ ਦੀ ਗਿਣਤੀ ਘੱਟ ਕੀਤੀ ਜਾ ਰਹੀ ਹੈ।
ਯਾਨੀ ਕਿ ਜਿਨ੍ਹਾਂ ਦੇ ਵਾਸਤੇ ਇਸ ਸਮੇਂ ਕੈਨੇਡਾ ਦੇ ਵਿੱਚ ਰਾਹ ਕਾਫੀ ਜ਼ਿਆਦਾ ਮੁਸ਼ਕਲ ਹੋ ਚੁੱਕਿਆ ਹੈ ਕਿ ਪੱਕੇ ਹੋਣਾ ਉਹਨਾਂ ਦੇ ਵਾਸਤੇ ਕਾਫੀ ਮੁਸ਼ਕਲ ਹੈ, ਤਾਂ ਉਹ ਨਾਮੁਮਕਿਨ ਵੀ ਹੋ ਸਕਦਾ ਹੈ ਜੋ ਇਸ ਸਮੇਂ ਦੇ ਹਾਲਾਤ ਨੇ। ਤੇ ਜਿਸ ਦੇ ਵਿੱਚ ਜੋ ਕੈਨੇਡਾ ਸਰਕਾਰ ਦੇ ਵੱਲੋਂ ਇਹੋ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਸਟੇਟਸ ਮੁੱਕਣ ਵਾਲੇ ਨੇ, ਉਹ ਸਮਾਂ ਰਹਿੰਦਿਆਂ ਵਾਪਸ ਮੁੜ ਜਾਣ ਤੇ ਅੱਗੇ ਰੀਨਿਊ ਕੀਤੇ ਜਾਣ ਦੇ ਵਿੱਚ ਵੀ, ਚਾਹੇ ਉਹ ਪਰਮਿਟ ਹੋਣ ਜਾਂ ਫਿਰ ਐਲਐਮਆਈਆਂ ਦੇ ਅਪਰੂਵਲ ਹੋਣ, ਤਾਂ ਅੱਗੇ ਉਹਨਾਂ ਦੀ ਪ੍ਰਕਿਰਿਆ ਦੇ ਵਿੱਚ ਵੀ ਇਸ ਸਮੇਂ ਕਾਫੀ ਜ਼ਿਆਦਾ ਹੌਲੀ ਕੀਤਾ ਜਾ ਰਿਹਾ ਹੈ, ਪ੍ਰਕਿਰਿਆ ਬਹੁਤ ਲੰਮੀ ਕੀਤੀ ਜਾ ਰਹੀ ਹੈ ਤੇ ਰਿਫਿਊਜ਼ਲ ਦੇ ਰੇਟ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਜੋ ਜੰਗੀ ਪੱਧਰ ਦੇ ਉੱਤੇ ਇਸ ਸਮੇਂ ਇਮੀਗਰੇਸ਼ਨ ਨੂੰ ਘੱਟ ਕੀਤੇ ਜਾਣ ਉੱਤੇ ਕੈਨੇਡਾ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਿਆ ਹੈ।